ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪਹਿਲਾ। ਜਾ ਪੱਕਾ ਤਾ ਕਟਿਆ, ਰਹੀ ਸੋ ਪੱਲਰੇ ਵਾੜੇ। ਸਾਣੂ ਕੀ ਸਾਰਾ ਚਿੱਥਿਆ, ਕਾਣੂ ਲਿਆ ਤਨ ਝਾੜੇ। ਦੋਏ ਪੁੜ ਚੱਕੀ ਜੋੜ ਕੈ, ਪੀਸਣ ਆਏ ਬਹਿਠ। ਜੋ ਦਰ ਰਹੇ ਸੋ ਉਬਰੇ, ਨਾਨਕ ਅਜਬ ਡਿਠ। ਮਹੱਲਾ ਪਹਿਲਾ। ਵੇਖੋ ਜੇ ਮਿੱਠਾ ਕਟਿਆ, ਕਾਟੇ ਕੋਟੇ ਬੱਧਾ ਪਾਏ। ਖੁੰਢਾ ਅੰਦਰ ਰਾਖੇ ਕੈ, ਦੇਨੇ ਸੋ ਮਲ ਸਜਾਏ। ਰਾਸੂ ਕਾਸੂ ਟੱਟਰੇ ਪਾਈਐ, ਤਪੈ ਤੈ ਵਿਲ ਲਾਏ। ਭੀ ਸੋ ਫੋਗ ਸੰਭਾਲੀਐ, ਦਿਚੈ ਆਗੇ ਜਾ ਲਾਏ। ਨਾਨਕ ਮਿੱਠੈ ਪਤਰੀਐ, ਵੇਖ ਲੋਕਾ ਆਏ। ਪਵੜੀ। ਇਕ ਨਾ ਮਰਨ ਨ ਚੇਤੇ ਆਸ ਕਣੇਰਿਆ, ਮਰੇ ਮਰੇ ਜੰਮਹਿ ਨਿਤ ਕਿਸੈ ਨ ਕੇਰਿਆ। ਆਪਨੜੈ ਮਨ ਚੇਤੇ ਕਹਨੇ ਚੰਗੇਰਿਆ, ਜਮ ਰਾਜੈ ਨਿਤ ਨਿਤ ਮਨਮੁਖ ਹੇਰਿਆ। ਮਨਮੁਖ ਲੂਣ ਹਰਾਮ ਕਿਆ ਨ ਜਾਣਿਆ, ਬੱਧੇ ਕਰਨੇ ਸਲਾਮ ਖਸਮ ਨ ਭਾਣਿਆ।
ਸੱਚ ਮਿਲੈ ਮੋਖੇ ਨਾਮ, ਸਾਹਿਬ ਭਾਵਸੀ। ਕਰਸਨੇ ਤਖਤੇ ਸਲਾਮ, ਲਿਖਿਆ ਪਾਵਸੀ। ਮਹੱਲਾ ਪਹਿਲਾ। ਸ਼ਲੋਕ। ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ। ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰ ਵਾਸ। ਕੁੱਤੇ ਚੰਦਨ ਲਾਈਐ, ਭੀ ਸੋ ਕੁੱਤੀ ਧਾਤ। ਬੋਲਾ ਜੇ ਸਮਝਾਈਐ, ਪੜੀਐ ਸਿਮਰਤ ਪਾਠ। ਅੰਧਾ ਚਾਨਣੇ ਰਖੀਐ, ਦੀਵੇ ਬਲਹਿ 50। ਚਾਉਣੇ ਸੋਇ ਨਾ ਪਾਈਐ, ਚੁਣੇ ਚੁਣੇ ਖਾਵੈ ਘਾਸ। ਲੋਹਾ ਮਾਰਣੇ ਪਾਈਐ, ਢਹੈ ਨ ਹੋਏ ਕਪਾਸ। ਨਾਨਕ ਮੂਰਖ ਇਹ ਗੁਣ, ਬੋਲੇ ਸਦਾ ਵਿਨਾਸ਼। ਮਹੱਲਾ ਪਹਿਲਾ। ਕਹਿਆ ਕੰਚਨ ਟੁੱਟੈ ਸਾਰ, ਅਗਨੀ ਗੰਢ ਪਾਏ ਲੋਹਾਰ। ਗੋਰੀ ਸੇਤੀ ਟੁੱਟੈ ਪਤਾਰ, ਪੁੱਤੀ ਗੰਢ ਪਵੈ ਸੰਸਾਰੇ। ਰਾਜਾ ਮੰਗੈ ਦਿੱਤੈ ਗੰਢ ਪਾਏ, ਭੁਖਿਆ ਗੰਢ ਪਵੈ ਜਾ ਖਾਏ। ਕਾਲਾ ਗੰਢ ਨਦੀਆ ਮੀਹ ਝੋਲ, ਗੰਢ ਪਰੀਤੀ ਮਿੱਠੇ ਬੋਲ।
ਬੇਦਾ ਗੰਢ ਬੁੱਲੇ ਸੱਚ ਕੋਏ, ਮੋਇਆ ਗੰਢ ਨੇਕੀ ਸਤ ਹੋਏ। ਏ ਤੋ ਗੰਢੇ ਵਰਤੈ ਸੰਸਾਰ, ਮੂਰਖ ਗੰਢ ਪਵੈ ਮੋਹਿ ਮਾਰ। ਨਾਨਕ ਆਖੈ ਇਹੋ ਵਿਚਾਰ, ਸਿਫਤੀ ਗੰਢ ਪਵੈ ਦਰਬਾਰੇ। ਪੌੜੀ। ਆਪੇ ਕੁਦਰਤ ਸਾਜ ਕੈ, ਆਪੇ ਕਰੇ ਵਿਚਾਰ। ਏਕ ਖੋਟੇ ਏਕ ਖਰੇ, ਆਪੇ ਪਰਖਣ ਹਾਰ। ਖਰੇ ਖਜ਼ਾਨੇ ਪਾਈਐ, ਖੋਟੇ ਸੱਟੀਐ ਬਾਹਰ ਵਾਰੇ। ਖੋਟੇ ਸੱਚੀ ਦਰਗਹ ਸੁੱਟੀਐ, ਕਿਸ ਆਗੈ ਕਰਹਿ ਪੁਕਾਰ। ਸਤਿਗੁਰ ਪਿਛੈ ਭਜ ਪਵਹਿ, ਇਹਾ ਕਰਨੀ ਸਾਰ। ਸਤਿਗੁਰ ਖੋਟਿਓ ਖਰੇ ਕਰੇ, ਸਬਦੇ ਸਵਾਰਨ ਹਾਰ। ਸੱਚੀ ਦਰਗਹ ਮੰਨੀਐ ਗੁਰ ਕੈ ਪ੍ਰੇਮ ਪਿਆਰੇ। ਗਣਤ ਤਿਨਾ ਦੀ ਕੋ ਕਿਆ ਕਰੇ, ਜੋ ਆਪੇ ਬਖਸੇ ਕਰਤਾਰੇ। ਸ਼ਲੋਕ ਮਹੱਲਾ ਪਹਿਲਾ। ਹਮ ਜੇਰ ਜਿਮੀ ਦੁਨੀਆ ਪੀਰਾ ਮਸਾਇਕਾ ਰਾਇਆ, ਮੇਰਵਾ ਦੇ ਬਾਦਸ਼ਾਹ ਅਫਜੂ ਖੁਦਾਏ। ਏਕ ਤੂੰ ਹੀ ਏਕ ਤੂੰ ਹੀ। ਮਹੱਲਾ ਪਹਿਲਾ। ਨ ਦੇਵ ਦਾਨਵਾ ਨਰਾ, ਨ ਸਿੱਧ ਸਾਧੇ ਕਾ ਧਰਾ। ਅਸਤ ਏਕ ਦਿਗਰੇ ਕੋਈ, ਏਕ ਤੁਈ ਏਕ ਤੁਈ। ਮਹੱਲਾ ਪਹਿਲਾ।
ਨ ਦਾਦੇ ਦੇਹੰਦ ਆਦਮੀ, ਨ ਸਪਤ ਜੇਰ ਜਿਮੀ। ਅਸਤੇ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਮਹੱਲਾ ਪਹਿਲਾ। ਨ ਸੂਰ ਸਸੇ ਮੰਡਲੋ, ਨ ਸਪਤ ਦੀਪ ਨਹ ਜਲੋ। ਅੰਨ ਪਾਣ ਥਿਰ ਨ ਕੋਈ, ਏਕ ਤੁਈ ਏਕ ਤੁਈ। ਮਹੱਲਾ ਪਹਿਲਾ। ਨ ਰਿਜਕ ਦਸਤ ਆਕਸੇ, ਹਮਾਰਾ ਏਕ ਆਸ ਵਸੇ। ਅਸਤੇ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਮਹੱਲਾ ਪਹਿਲਾ। ਪਰੰਦਏ ਨ ਗਿਰਾਹ ਜਰ, ਦਰਖਤ ਆਬ ਆਸ ਕਰ। ਦੇਹੰਦ ਸੂਈ, ਏਕ ਤੁਈ ਏਕ ਤੁਈ। ਮਹੱਲਾ ਪਹਿਲਾ। ਨਾਨਕ ਲਿਲਾਰੇ ਲਿਖਿਆ ਸੋਏ, ਮੇਟੇ ਨ ਸਕੈ ਕੋਇ। ਕਲਾ ਧਰੈ ਹਿਰੈ ਸੂਈ, ਏਕ ਤੁਈ ਏਕ ਤੁਈ। ਪੌੜੀ। ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ, ਗੁਰਮਤੀ ਆਪ ਗਵਾਏ ਸੱਚ ਪਛਾਣਿਆ। ਸੱਚ ਤੇਰਾ ਦਰਬਾਰ ਸ਼ਬਦ ਨੀਸਾਣਿਆ, ਸੱਚਾ ਸ਼ਬਦ ਵਿਚਾਰੇ ਸੱਚੇ ਸਮਾਣਿਆ। ਮਨਮੁਖ ਸਦਾ ਕੂੜਿਆਰ ਭਰਮੇ ਭੁਲਾਣਿਆ। ਵਿਸਟਾ ਅੰਦਰ ਵਾਸ ਸਾਧੂ ਨ ਜਾਣਿਆ। ਵਿਣੁ ਨਾਵੈ ਦੁਖ ਪਾਏ ਆਵਣ ਜਾਣਿਆ।
ਨਾਨਕ ਪਾਰਖੂ ਆਪੇ, ਜਿਹਨੇ ਖੋਟਾ ਖਰਾ ਪਛਾਣਿਆ। ਸ਼ਲੋਕ ਮਹੱਲਾ ਪਹਿਲਾ। ਸੀਹਾ ਬਾਜਾ ਚਰਗਾ ਕੁਹੀਆ, ਇਨਾ ਖਵਾਲੇ ਘਾਹ। ਕਾਹੋ ਖਾਨੇ ਤਿਨਾ ਮਾਸੁ ਖਵਾਲੇ, ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦੇ ਖਾਲੇ, ਥਲੀ ਕਰੇ ਅਸਗਾਹ। ਕੀੜਾ ਥਾਪੇ ਦੇ ਪਾਤੇ ਸਾਹੀ, ਲਸਕਰ ਕਰੇ ਸੁਆਹ। ਜੇਤੇ ਜੀਅ ਜੀਵ ਹੈ ਲੈ ਸਾਹਾ, ਜੀਵਾਲੇ ਤਾ ਕੇ ਅਸਾਹ। ਨਾਨਕ ਜਿਉ ਜਿਉ ਸੱਚੇ ਭਾਵੈ, ਤਿਉ ਤਿਉ ਦੇ ਗਿਰਾਹ। ਮਹੱਲਾ ਪਹਿਲਾ। ਇਕ ਮਾਸ ਹਾਰੀ ਇਕ ਤ੍ਰਿਣ ਖਾਹੇ, ਇਕਨਾ ਛੱਤੀਹ ਅੰਮ੍ਰਿਤ ਪਾਹੇ। ਇਕ ਮਿੱਟੀਆ ਮਹਿ ਮਿੱਟੀਆ ਖਾਹੇ, ਇਕ ਪੌਣ ਸੁਮਾਰੀ ਪੌਣ ਸੁਮਾਰੇ। ਇਕ ਨਿਰੰਕਾਰੀ ਨਾਮ ਆਧਾਰੇ, ਜੀਵੈ ਦਾਤਾ ਮਰੈ ਨ ਕੋਇ। ਨਾਨਕ ਮੁਠੇ ਜਾਹੇ ਨਾਹੀ ਮਾਨੇ ਸੋਏ। ਪੌੜੀ। ਪੂਰੇ ਗੁਰ ਕੀ ਕਾਰ ਕਰਮ ਕਮਾਈਐ, ਗੁਰਮਤੀ ਆਪ ਗਵਾਏ ਨਾਮ ਧਿਆਈਐ। ਦੂਜੀ ਕਾਰੈ ਲਾਗੇ ਜਨਮ ਗਵਾਈਐ, ਵਿਣੁ ਨਾਵੈ ਸਭ ਵੇਸੁ ਪੈਝੈ ਖਾਈਐ। ਸੱਚਾ ਸ਼ਬਦ ਸਲਾਹੇ ਸੱਚੇ ਸਮਾਈਐ, ਵਿਣੁ ਸਤਿਗੁਰ ਸੇਵੇ ਨਾਹੀ ਸੁਖ ਨਿਵਾਸੁ, ਫੇਰੇ ਫੇਰੇ ਆਈਐ। ਦੁਨੀਆ ਖੋਟੀ ਰਾਸੇ ਕੂੜ ਕਮਾਈਐ। ਨਾਨਕ ਸੱਚ ਖਰਾ ਸਲਾਹੇ ਪਤਿ ਸਿਉ ਜਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।